ਲੱਕੜ ਦਾ ਕੰਮ ਕਰਦੇ ਆ, ਬਾਂਸ ਦਾ ਸਾਰਾ ਕੰਮ ਕਰਦੇ ਆ ਹਨਾ। ਤੇ ਗਰਮੀ 'ਚ ਇਹ ਕਹਿੰਦੇ ਬਾਈ ਇਹ ਠੰਡੀ ਰਹਿੰਦੀ ਹੈ ਤੇ ਸਿਆਲ 'ਚ ਇਹ ਗਰਮ ਰਹਿੰਦੀ ਹੈ। ਤੇ ਬਾਈ ਨੂੰ ਸਪੋਰਟ ਜ਼ਰੂਰ ਕਰਿਓ। ਬਾਕੀ ਬਾਈ ਹੋਰਾਂ ਨੇ ਦੱਸਤਾ ਆਪਾਂ ਨੂੰ ਵੀ ਆਪਾਂ ਕੋਈ ਵੀ ਸਮਾਨ ਤਿਆਰ ਕਰ ਦਿੰਦੇ ਆ ਬਾਂਸ ਦੇ ਰਿਲੇਟਡ, ਆਪਾਂ ਨੂੰ ਤੁਸੀਂ ਇੱਕ ਵਾਰੀ ਉਹ ਚੀਜ਼ ਦਿਖਾ ਦਿਓ ਵੀ ਇਹ ਚੀਜ਼ ਅਸੀਂ ਤਿਆਰ ਕਰਵਾਉਣੀ ਹੈ, ਤੇ ਬਹੁਤ ਹੀ ਜਾਇਜ਼ ਰੇਟ ਹੈ ਇਹਨਾਂ ਦੇ। ਆ ਝੌਂਪੜੀ ਤੁਸੀਂ ਦੇਖੀ ਹੈ, ਪੰਤਾਲੀ ਹਜ਼ਾਰ ਰੁਪਏ ਤੋਂ ਇਹਦਾ ਰੇਟ ਸਟਾਰਟ ਹੈ। ਬਾਕੀ ਆਪਾਂ ਬਾਈ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ, ਜੇ ਕਿਸੇ ਵੀਰ ਨੇ ਕੋਈ ਵੀ ਚੀਜ਼ ਤਿਆਰ ਕਰਵਾਉਣੀ ਹੋਵੇ, ਝੌਂਪੜੀ ਤਿਆਰ ਕਰਵਾਉਣੀ ਹੋਵੇ, ਕੰਧਾਂ ਤਿਆਰ ਕਰਵਾਉਣੀਆਂ ਹੋਣ, ਮੇਜ਼ ਕੁਰਸੀਆਂ ਹਨਾ, ਤੇ ਉਹ ਬਾਈ ਜੀ ਹੋਰਾਂ ਨਾਲ ਸੰਪਰਕ ਕਰ ਸਕਦਾ।
ਹਾਂਜੀ ਬਾਈ। ਆਪਾਂ ਬਾਈ ਅਸਾਮ ਦਾ ਬਾਂਸ ਵਰਤਦੇ, ਪੱਕਾ ਬਾਂਸ ਹੁੰਦਾ ਜਿਹੜਾ ਸਿੱਧਾ।
ਆਹ ਜਿਹੜਾ ਪਿਆ ਇਹ ਅਸਾਮ ਦਾ ਬਾਂਸ ਹੈ।
ਹਾਂਜੀ, ਅਸਾਮ ਦਾ ਬਾਂਸ ਇਹ ਪਿਆ ਆ, ਉਧਰ ਪਿਆ ਜੀ, ਇਹ ਸਾਰਾ ਲੱਗਣਾ ਜੀ, ਠੀਕ ਆ ਉਹਨਾਂ ਨੂੰ।
ਹੂੰ, ਆਹ ਦਿਖਾ ਵੀ।
ਇਹ ਪੱਕਾ ਬਾਂਸ ਹੋਊਗਾ, ਠੀਕ ਆ। ਆ ਲੱਕੜ ਲਾਵਾਂਗੇ ਜਿਹੜੀ, ਲੱਕੜ ਹੀ ਵਧੀਆ ਲਾਵਾਂਗੇ ਜਿਹਨੂੰ ਸਿਉਂਕ ਨਹੀਂ ਲੱਗਦੀ ਗੀ।
ਠੀਕ ਹੈ, ਇਹਦੀ ਸਿਉਂਕ ਦੀ ਗਾਰੰਟੀ ਰਹਿੰਦੀ ਆਪਣੀ
ਹਾਂਜੀ ਬਾਈ, ਆਪਣੀ ਵੀਹ ਸਾਲ ਦੀ ਗਾਰੰਟੀ ਹੈ ਬਾਈ ਜੀ, ਖਰਾਬ ਹੋਣ ਦੀ ਸਿਉਂਕ ਵੀ ਨਹੀਂ ਲੱਗਦੀ।
ਵੀ ਸਿਉਂਕ ਵੀ ਨਹੀਂ ਲੱਗਦੀ, ਨਾ ਹੀ ਚੋਣਾ ਇਹਨੇ।
ਕੋਈ ਵੀ ਚਿੱਟਾ ਕਾਲਾ ਤਰਪਾਲ ਨਹੀਂ ਪਾਉਂਦਾ ਬਾਈ ਜੀ। ਆਹ ਵੇਖੋ, ਇੰਪੋਰਟਡ ਤਰਪਾਲ ਆਪਾਂ ਪਾਉਣੀ ਚਿੱਟਾ ਕਾਲਾ, ਠੀਕ ਆ। ਇੱਕ ਪਾਸੇ ਇੱਕ ਪਾਸੇ ਚਿੱਟਾ, ਇੱਕ ਪਾਸੇ ਕਾਲਾ।
ਚਿੱਟਾ ਕਾਲਾ, ਠੀਕ ਹੈ।
ਹਾਂਜੀ, ਇਹ ਵਧੀਆ ਤਰਪਾਲ ਹੈ ਜੀ, ਇਹ ਖਰਾਬ ਨਹੀਂ ਹੁੰਦਾ ਗਾ।
ਵੀ ਇਹ ਇਹ ਡਬਲ ਪਊਗੀ, ਡਬਲ ਇਹ ਪੈ ਜਾਣੀ ਹੈ।
ਡਬਲ ਇਹਦੇ ਤਰਪਾਲ ਦਾ ਦਿਸਣਾ ਹੀ ਨਹੀਂ ਜੀ, ਵਿੱਚ ਰਹਿ ਜਾਣਾ ਸੈਂਟਰ।
ਕੰਪਲੀਟ ਬਣਿਆ ਹੋਇਆ ਹੈ।
ਹਾਂਜੀ, ਇਹ ਬਣਿਆ ਪਿਆ, ਇਹ ਆਪਣੇ ਏਸੀ ਰੂਮ ਨੂੰ ਲੱਗਣਾ ਗਾ। ਆ ਦੇਖੋ, ਇਹਦੇ ਚ ਇੱਧਰ ਵੀ ਵਾਂਸ ਲੱਗ ਗਿਆ ਤੇ ਇੱਧਰ ਵੀ ਵਾਂਸ ਲੱਗ ਗਿਆ।
ਠੀਕ ਹੈ। ਹੂੰ,
ਇਹਦੇ ਵਿੱਚ ਡਬਲ ਤਰਪਾਲ ਸੈਂਟਰ 'ਚ ਥਰਮਾਕੋਲ ਭਰੀ ਵੀ ਆ।
ਅੱਛਾ, ਇਹਦੇ ਵਿਚਾਲੇ ਥਰਮਾਕੋਲ ਪਾਈ ਹੈ, ਆਹ ਬਾਂਸ ਲੱਗਿਆ ਹੋਇਆ, ਇੱਧਰ ਵੀ ਬਾਂਸ ਹੈ, ਤੇ ਆਹ ਆਪਾਂ ਉਵੇਂ ਵੀ ਥਰਮਾਕੋਲ ਪਾ ਕੇ ਉੱਤੇ ਲੱਕੜ ਲਾ ਕੇ ਹਨਾ, ਤੇ ਬਾਅਦ ਚ ਦੋਨੇ ਪਾਸੇ ਦੇ ਤਰਪਾਲ ਲਾ ਕੇ।
ਹਾਂਜੀ ਹਾਂਜੀ ਬਾਈ ਜੀ। ਹਾਂਜੀ, ਡਬਲ ਤਰਪਾਲ ਤੇ। ਹਾਂਜੀ ਹਾਂਜੀ ਬਾਈ ਜੀ, ਲੱਕੜ ਦਾ ਫਰੇਮ ਬਣਾ ਕੇ ਇਹਦੇ ਵਿੱਚ। ਬਾਈ ਜੀ ਆਪਣੀ ਵੀਹ ਸਾਲ ਦੀ ਗਾਰੰਟੀ ਆ ਉੱਡਣ ਦੀ, ਲੀਕਿੰਗ ਦੀ, ਖਰਾਬ ਹੋਣ ਦੀ, ਕਿਉਂਕਿ ਇਹਦੇ 'ਚ ਡਬਲ ਤਰਪਾਲ ਪਾਇਆ ਹੋਇਆ ਆਪਣਾ, ਲੀਕ, ਹਾਂਜੀ, ਲੀਕ ਨਹੀਂ ਹੋਊਗੀ।
ਠੀਕ ਹੈ, ਡਬਲ ਤਰਪਾਲ ਆ। ਲੈ ਵੀ ਵੀਹ ਸਾਲ ਦੀ ਗਾਰੰਟੀ ਹੈ ਹਨਾ, ਉੱਡਣ ਦੀ ਵੀ, ਉੱਡਦੀ ਵੀ ਨਹੀਂ ਇਹ, ਤੇ ਪਾਣੀ ਵੀ ਨਹੀਂ ਚਾਉਂਦਾ ਹਨਾ ਇਹ ਚੋਂ।
ਹਾਂਜੀ ਬਾਈ ਜੀ, ਨਹੀਂ ਉੱਡਦੀ ਨਹੀਂ।
ਠੀਕ ਹੈ।
ਹਾਂਜੀ, ਦਸ ਬਾਈ ਦਸ ਦੀ ਜਿਹੜੀ ਓਪਨ ਝੌਂਪੜੀ ਫਿੱਟ ਕਰਕੇ ਪੰਤਾਲੀ ਹਜ਼ਾਰ ਰੁਪਏ ਦੀ ਆ।
ਹਾਂ, ਪੰਤਾਲੀ ਹਜ਼ਾਰ ਰੁਪਏ ਦੀ ਦਸ ਬਾਈ ਦਸ ਦੀ ਫਿੱਟ ਕਰਕੇ, ਫਿੱਟ ਆਪਾਂ ਆਪ ਹੀ ਕਰਕੇ।
ਹਾਂਜੀ ਬਾਈ ਜੀ, ਹਾਂਜੀ। ਤੇ ਉਹ ਏਸੀ ਰੂਮ ਆ ਜੀ ਪਿੱਛੇ, ਬਾਰਾਂ ਬਾਈ ਬਾਰਾਂ ਦਾ ਕਮਰਾ, ਉਹਦੇ ਅੱਗੇ ਪੰਜ ਫੁੱਟ ਦਾ ਬਰਾਂਡਾ ਜੀ।
ਹੂੰ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆਂ ਜੀ ਸਾਦਿਕ ਟੂ ਮੁਕਤਸਰ ਰੋਡ, ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਤੇ ਆਪਾਂ ਬਾਈ ਹੋਰਾਂ ਕੋਲੇ ਪਹੁੰਚੇ ਸੀਗੇ। ਇੱਧਰ ਤੁਸੀਂ ਦੇਖ ਸਕਦੇ ਹੋ ਬਾਂਸ ਦਾ ਵਰਕ ਕੀਤਾ ਹੋਇਆ, ਝੌਂਪੜੀ ਬਣੀ ਪਈ ਹੈ ਹਨਾ ਗੋਲ, ਤੇ ਉਧਰ ਵੀ ਸ਼ੇਪ ਝੌਂਪੜੀ ਹੈ ਜਿਹੜੀ ਤਿਆਰ ਹੋਈ ਜਾਂਦੀ ਹੈ, ਤੇ ਉਹ ਬਾਈ ਖੜਾ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਅੱਜ ਤੇ ਵੇਖਾਂਗੇ ਵੀ ਇਹ ਝੌਂਪੜੀਆਂ ਜਿਹੜੀਆਂ ਬਣਾਉਣ 'ਚ ਕਿੰਨਾ ਖਰਚਾ ਆ ਜਾਂਦਾ, ਇਹਨਾਂ ਨੂੰ ਬਣਾਉਣ ਦੇ ਵਿੱਚ ਕੀ ਫਾਇਦਾ ਹਨਾ। ਇਹ ਸੁਣਿਆ ਸੀ ਆਪਾਂ ਵੀ ਠੰਡੀਆਂ ਰਹਿੰਦੀਆਂ ਇਹ, ਤੇ ਬਾਈ ਤੋਂ ਆਪਾਂ ਜਾਣਾਂਗੇ ਵੀ ਠੰਡੀਆਂ ਸੱਚੀ ਮੁੱਚੀ ਰਹਿੰਦੀਆਂ ਕਿ ਗੱਲਾਂ ਹੀ ਬਣਾਈਆਂ। ਤੇ ਬਾਕੀ ਇਹਨਾਂ ਦੀ ਮਨਿਆਦ ਕਿੰਨੀ ਹੁੰਦੀ ਹੈ ਹਨਾ। ਆਪਣੇ ਬਹੁਤ ਸਾਰੇ ਵੀਰ ਕਹਿੰਦੇ ਆ ਵੀ ਇਹ ਤਾਂ ਇਦੂ ਤਾਂ ਆਪਾਂ ਲੈਂਟਰ ਪਾ ਲੈਂਦੇ ਆ, ਵੀ ਇਹਨਾਂ ਦੀ ਕਿਹੜਾ ਮਨਿਆਦ ਹੋਣੀ ਹੈ। ਇਹ ਵੀ ਆਪਾਂ ਗੱਲਾਂ ਕਰਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਬਾਹਲਾ ਟਾਈਮ ਨਾ ਲੈਂਦੇ ਹੋਏ ਤੁਹਾਡਾ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ, ਤੇ ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ ਵੀ ਇਹ ਜਿਹੜਾ ਕੰਮ ਹੈ ਕਿਹੋ ਜਿਹਾ ਕੰਮ ਹੈ, ਕਿੰਨਾ ਇਹਨੂੰ ਬਣਾਉਣ ਦੇ ਵਿੱਚ ਖਰਚਾ ਆ ਜਾਂਦਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਵੀ ਆਪਣੇ ਦਰਸ਼ਕਾਂ ਨੂੰ ਪਤਾ ਲੱਗ ਜੇ।
ਇਹ ਬਾਈ ਜੀ ਆਪਣਾ ਜ਼ਿਲ੍ਹਾ ਫਰੀਦਕੋਟ ਆ, ਸਾਦਿਕ ਪਿੰਡ ਮੁਕਤਸਰ ਸਾਹਿਬ ਰੋਡ ਦੇ ਉੱਪਰ ਖੜੇ ਆ ਆਪਾਂ।
ਹਾਂਜੀ, ਆ ਮੁਕਤਸਰ ਰੋਡ ਆ ਹਨਾ।
ਹਾਂਜੀ, ਮੁਕਤਸਰ ਸਾਹਿਬ ਰੋਡ ਆ, ਸਾਦਿਕ ਆਪਾਂ ਖੜੇ ਆ, ਪਿੰਡ ਸਾਦਿਕ ਆ ਜੀ।
ਠੀਕ ਹੈ ਜੀ, ਪਿੰਡ ਸਾਦਿਕ ਹੈ।
ਹਾਂਜੀ,
ਤੇ ਆਪਾਂ ਜਿਹੜਾ ਇਹ ਬਾਂਸ ਦਾ ਕੰਮ ਕਰਦੇ ਆ, ਇਹ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਕਰਦਿਆਂ ਨੂੰ?
ਇਹ ਗਿਆਰਾਂ ਬਾਰਾਂ ਸਾਲ ਹੋ ਚੱਲੇ ਜੀ। ਪਹਿਲਾਂ ਸਾਡੇ ਬਜ਼ੁਰਗ ਕਰਦੇ ਹੁੰਦੇ ਸੀਗੇ, ਤੇ ਫਿਰ ਉਹਨਾਂ ਤੋਂ ਹੀ ਅਸੀਂ ਮੰਨ ਕੇ ਚਲੋ ਕੰਮ ਸਿੱਖ ਕੇ ਤੇ ਅਸੀਂ ਕਰਨਾ ਸ਼ੁਰੂ ਕਰਤਾ।
ਹੂੰ, ਵੀ ਗਿਆਰਾਂ ਬਾਰਾਂ ਸਾਲ ਹੋ ਗਏ ਹਨਾ।
ਹਾਂਜੀ ਬਾਈ ਜੀ।
ਇਹ ਫਿਰ ਹੁਣ ਆਪਾਂ ਇਹਦੀ ਗੱਲ ਕਰੀਏ, ਜਿਵੇਂ ਆਪਾਂ ਸ਼ੁਰੂਆਤ 'ਚ ਗੱਲ ਕਰੀ ਸੀ ਹਨਾ, ਵੀ ਇਹ ਕਿਵੇਂ ਬਣਦੀ ਹੈ ਤੇ ਇਹਦੇ ਵਿੱਚ ਵੀ ਆਪਾਂ ਕੀ ਕੀ ਚੀਜ਼ਾਂ ਦੀ ਵਰਤੋਂ ਕਰਦੇ ਹਾਂ ਸਭ ਤੋਂ।
ਇਹ ਬਾਈ ਜੀ ਗੋਲ ਝੌਂਪੜੀਆਂ ਵੀ ਹੁੰਦੀਆਂ, ਜਿਵੇਂ ਏਸੀ ਰੂਮ ਵੀ ਹੁੰਦੇ ਆ, ਠੀਕ ਹੈ ਜੀ।
ਹੂੰ।
ਇਹ ਗੋਲ ਝੌਂਪੜੀ ਦੇ ਵਿੱਚ ਪਹਿਲਾਂ ਲੱਕੜ ਦਾ ਫਰੇਮ ਬਣਦਾ ਗਾ, ਫਿਰ ਉਹਦੇ ਉੱਪਰ ਤਰਪਾਲ ਪਾ ਕੇ ਉੱਪਰ ਬਾਂਸ ਲੱਗਦੇ ਆ, ਫਿਰ ਮੂਧੀ ਕਰਕੇ ਵਿੱਚ ਇਹਦੇ ਥਰਮਾਕੋਲ ਭਰੀ ਦੀ ਹੈ ਜੀ।
ਠੀਕ ਹੈ। ਹੂੰ।
ਥਰਮਾਕੋਲ ਭਰ ਕੇ ਫਿਰ ਤਰਪਾਲ ਪਾ ਕੇ ਫਿਰ ਡਬਲ ਬਾਂਸ, ਡਬਲ ਤਰਪਾਲ, ਥਰਮਾਕੋਲ ਭਰ ਕੇ ਬਣਾਈ ਦੀ ਹੈ।
ਨਹੀਂ, ਪਹਿਲਾਂ ਜਿਹੜਾ ਇਹਦਾ ਫਰੇਮ ਹੁੰਦਾ ਉਹ ਲੋਹੇ ਦਾ ਹੁੰਦਾ ਹਨਾ, ਤੁਸੀਂ ਦੱਸਿਆ।
ਹਾਂਜੀ, ਲੋਹੇ ਦਾ ਫਰੇਮ, ਲੋਹੇ ਦਾ ਫਰੇਮ ਬਣੂਗਾ ਜੀ।
ਉਹਦੇ ਉੱਤੇ ਫਿਰ ਆਪਣੇ ਕੀ ਕੀ ਆ ਜਾਂਦਾ?
ਲੋਹੇ ਦੇ ਫਰੇਮ ਦੇ ਉੱਪਰ ਆਪਣੀ ਝੌਂਪੜੀ ਉੱਤੇ ਟਿਕ ਜਾਣੀ ਹੈ ਜੀ, ਠੀਕ ਆ।
ਲੋਹੇ ਦੇ ਫਰੇਮ ਦੇ ਉੱਤੇ ਆਹ ਬਾਂਸ ਵਾਲੀ ਝੌਂਪੜੀ, ਠੀਕ ਹੈ, ਇਹਦੇ ਨਟ ਕਸੇ ਜਾਣਗੇ।
ਹਾਂਜੀ, ਇਹ ਵਿੱਚ ਨਟ ਕੱਸੇ ਜਾਣਗੇ। ਹਾਂਜੀ ਹਾਂਜੀ, ਝਾਲਰਾਂ ਲੱਗਦੀਆਂ ਜੀ ਥੱਲੜੇ ਪਾਸੇ ਵੀ, ਉੱਪਰਲੇ ਪਾਸੇ ਵੀ, ਉੱਦਾਂ ਜੇ ਉਹ ਪਈਆਂ ਹੋਈਆਂ ਝਾਲਰਾਂ, ਠੀਕ ਹੈ ਜੀ, ਤੇ ਉੱਪਰਲੇ ਪਾਸੇ ਵੀ ਲੱਗਦੀਆਂ ਜੀ।
ਫਿਰ ਇਹਦੇ ਉੱਤੇ ਵੀ ਕੁਛ ਹੁੰਦਾ, ਝਾਲਰਾਂ ਲੱਗਦੀਆਂ ਹਨਾ। ਠੀਕ ਹੈ। ਨਹੀਂ, ਆਹ ਜਿਹੜੇ ਹੁਣ ਆਪਾਂ ਬਾਂਸ ਬੰਨੇ ਵੇ ਐ ਬੰਨਿਆ ਵਾ ਹਨਾ ਇਹ ਬਾਂਸ, ਇਹ ਇਹ ਮੇਖਾਂ ਨਾਲ ਹੀ ਹੈ ਕਿ ਇਹਨੂੰ ਕੋਈ ਹੋਰ ਚੀਜ਼ ਨਾਲ ਵੀ ਆਪਾਂ ਕਰਦੇ ਆ?
ਹਾਂਜੀ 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 ਹਾਂਜੀ। ਨਹੀਂ ਨਹੀਂ, ਮੇਖਾਂ ਮੇਖਾਂ ਲਾਈਆਂ ਜੀ, ਇਹ ਜੋੜਾਂ ਦੇ ਉੱਪਰ ਬਾਂਸ ਲੱਗ ਜਾਣਗੇ ਲੰਮੇ ਆਪਣੇ।
ਠੀਕ ਹੈ। ਤੇ ਇਹ ਜਦੋਂ ਫਿਰ ਇਹਦੀ ਸੇਫਟੀ ਕੀ ਹੁੰਦੀ ਹੈ ਵੀ ਆਪਣੇ ਮੀਂਹ ਮੂੰਹ ਆਉਂਦਾ ਉਦੋਂ ਇਹ ਚੌਂਦੀਆਂ ਨਹੀਂ ਆ?
ਹਾਂਜੀ ਬਾਈ ਜੀ, ਆਪਣੀ ਵੀਹ ਸਾਲ ਦੀ ਗਾਰੰਟੀ ਆ ਉੱਡਣ ਦੀ, ਲੀਕਿੰਗ ਦੀ, ਖਰਾਬ ਹੋਣ ਦੀ, ਕਿਉਂਕਿ ਇਹਦੇ ਡਬਲ ਤਰਪਾਲ ਪਾਇਆ ਹੋਇਆ ਆਪਣਾ।
ਠੀਕ ਹੈ,
ਲੀਕ, ਹਾਂਜੀ, ਲੀਕ ਨਹੀਂ ਹੋਊਗੀ।
ਡਬਲ ਤਰਪਾਲ ਆ। ਲੈ ਵੀ ਵੀਹ ਸਾਲ ਦੀ ਗਾਰੰਟੀ ਆ ਹਨਾ, ਉੱਡਣ ਦੀ ਵੀ, ਉੱਡਦੀ ਵੀ ਨਹੀਂ ਇਹ ਤੇ ਪਾਣੀ ਵੀ ਨਹੀਂ ਚੌਂਦਾ ਹਨਾ ਇਹ ਚੋਂ।
ਹਾਂਜੀ ਬਾਈ ਜੀ। ਨਹੀਂ ਉੱਡਦੀ ਨਹੀਂ। ਹਾਂਜੀ,
ਠੀਕ ਹੈ, ਵੀਹ ਸਾਲ ਦੀ ਗਾਰੰਟੀ ਰਹੂਗੀ। ਹੁਣ ਆਪਾਂ ਇਹਦੇ ਖਰਚੇ ਦੀ ਗੱਲ ਕਰਦੇ ਹਾਂ ਹਨਾ, ਵੀ ਇਹ ਬਣਾਉਣ 'ਚ ਕਿੰਨਾ ਖਰਚਾ ਆ ਜਾਂਦਾ?
ਖਰਚਾ ਬਈ ਇਹ ਦੋ ਮਤਲਬ ਅੱਡੋ ਅੱਡ ਸਾਈਜ਼ ਹੁੰਦੇ ਆ ਜਿਵੇਂ, ਠੀਕ ਆ, ਦਸ ਫੁੱਟ ਤੋਂ ਸ਼ੁਰੂ ਆ।
ਹੂੰ ਹੂੰ
ਇਹ ਪੰਦਰਾਂ ਬਾਈ ਪੰਦਰਾਂ ਦੀ ਝੌਂਪੜੀ ਪਈ ਆ ਤੇ ਇਹਦੇ ਉੱਪਰ ਵੀ ਬਣ ਜੂਗੀ, ਠੀਕ ਆ।
ਠੀਕ ਹੈ।
ਦਸ ਬਾਈ ਦਸ ਦੀ ਜਿਹੜੀ ਓਪਨ ਝੌਂਪੜੀ ਫਿੱਟ ਕਰਕੇ ਪੰਤਾਲੀ ਹਜ਼ਾਰ ਰੁਪਏ ਦੀ ਆ।
ਹਾਂ, ਪੰਤਾਲੀ ਹਜ਼ਾਰ ਰੁਪਏ ਦੀ ਦਸ ਬਾਈ ਦਸ ਦੀ ਫਿੱਟ ਕਰਕੇ, ਫਿੱਟ ਆਪਾਂ ਆਪ ਹੀ ਕਰਕੇ ਆਵਾਂਗੇ ਹਨਾ।
ਹਾਂਜੀ ਬਾਈ ਜੀ। ਹਾਂਜੀ, ਤੇ ਇਹ ਪਝੱਤਰ ਹਜ਼ਾਰ ਦੀ ਆ, ਪੰਦਰਾਂ ਪੰਦਰਾਂ ਦੀ ਓਪਨ ਝੌਂਪੜੀ।
ਇਹ ਪੰਦ ਹਾਂ, ਬਾਕੀ ਉਹ ਸਾਈਜ਼ ਦੇ ਹਿਸਾਬ ਨਾਲ ਆਪਣਾ ਰੇਟ ਵੱਧ ਵਧ ਜਾਂਦਾ।
ਹਾਂਜੀ ਹਾਂਜੀ ਹਾਂਜੀ, ਜਿਵੇਂ ਜਿਵੇਂ ਮੰਨ ਕੇ ਵੱਡਾ ਸਾਈਜ਼ ਕਰਿਆ ਜਾਵੇ, ਉਹ ਸਾਈਜ਼ ਪੈਸੇ ਵਧੀ ਜਾਣਗੇ, ਜੇ ਘਟਾ ਘਟਾਵਾਂਗੇ ਤੇ ਘਟ ਜਾਣਗੇ ਜੀ।
ਹੂੰ, ਪੈਸੇ ਵਧੀਆ ਜਾਣਗੇ। ਤੇ ਇਹ ਆਪਾਂ ਵੀ ਕਿਹੜੇ ਕਿਹੜੇ ਏਰੀਏ 'ਚ ਆਪਾਂ ਇਹ ਕੰਮ ਕਰ ਦਿੰਦੇ ਆ?
ਆਲ ਇੰਡੀਆ, ਆਲ ਇੰਡੀਆ 'ਚ ਕੰਮ ਕਰਾਂਗੇ ਜੀ।
ਆਲ ਇੰਡੀਆ ਕੰਮ ਆਪਾਂ ਕਰ ਦਿੰਦੇ ਆ।
ਹਾਂਜੀ ਹਾਂਜੀ ਬਾਈ ਜੀ।
ਆਪਣਾ ਨੰਬਰ ਦੱਸ ਦਿਓ ਇੱਕ ਵਾਰੀ ਵੀ ਜੇ ਕਿਸੇ ਵੀਰ ਨੇ ਇਹੋ ਜਿਹੀਆਂ ਝੌਂਪੜੀਆਂ ਬਣਵਾਉਣੀਆਂ ਹੋਣ ਹਨਾ।
ਮੇਰਾ ਨੰਬਰ ਛਿਹੱਤਰ ਦੋ ਸੌ ਉਣਹੱਤਰ ਬਾਰਾਂ ਛੇ ਸੌ ਤਰੇਹਠ ਜੀ।
ਹੂੰ, ਛਿਹੱਤਰ ਦੋ ਸੌ ਉਣਹੱਤਰ ਬਾਰਾਂ ਛੇ ਸੌ ਤਰੇਹਠ।
ਬਾਰਾਂ ਛੇ ਸੌ ਤਰੇਹਠ। ਹਾਂਜੀ ਬਾਈ ਜੀ।
ਬਾਕੀ ਬਾਈ ਹੋਰਾਂ ਦਾ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਤੇ ਆਹ ਝੌਂਪੜੀਆਂ ਜਿਹੜੀਆਂ ਬਾਈ ਨੇ ਦੱਸਿਆ, ਤੇ ਇੱਕ ਬਾਈ ਇਹਦੀ ਜਿਵੇਂ ਹੁਣ ਆਪਾਂ ਸੁਣੀ ਸੀ ਨਾ ਗੱਲ ਇਹ ਵੀ ਕਹਿੰਦੇ ਇਹ ਗਰਮੀ 'ਚ ਠੰਡੀਆਂ ਰਹਿੰਦੀਆਂ ਕਿ ਸਿਆਲ 'ਚ ਗਰਮ ਰਹਿੰਦੀਆਂ, ਇਹ ਗੱਲ ਸੱਚ ਆ?
ਹਾਂਜੀ ਹਾਂਜੀ ਬਾਈ ਜੀ, ਸਿਆਲ 'ਚ ਗਰਮ, ਸੱਚ ਹੈ ਜੀ।
ਤੇ ਇਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਇਹ ਏਸੀ ਵਾਲੀਆਂ ਵੀ ਤੁਸੀਂ ਦੱਸਿਆ, ਉਹ ਉਹ ਸਾਰੇ ਪਾਸੋਂ ਬੰਦ ਹੁੰਦਾ ਫਿਰ?
ਥਰਮਾਕੋਲ ਕਰਕੇ ਹੁੰਦਾ ਜੀ ਇੱਦਾਂ। ਏਸੀ ਰੂਮ ਵੀ ਬਣ ਜਾਂਦੇ ਜੀ। ਉਹ ਉਹ ਏਸੀ ਰੂਮ ਉਹ ਬਣਨਾ ਹੀ ਹੁੰਦਾ, ਏਸੀ ਰੂਮ ਬਣਨਾ, ਲੋਹੇ ਦਾ ਫਰੇਮ ਬਣਿਆ ਬਣਾ ਜੀ।
ਅੱਛਾ, ਉਹ ਉਹ ਬਣਿਆ ਹੋਇਆ ਹਨਾ।
ਹਾਂਜੀ, ਉਹ ਲੋਹੇ ਦੇ ਫਰੇਮ ਦੇ ਉੱਪਰ ਪੱਲੇ ਬਣਨਗੇ, ਸਾਈਡਾਂ ਕਵਰ ਹੋਣਗੀਆਂ।
ਹੂੰ
ਉਹ ਏਸੀ ਰੂਮ ਆ ਜੀ, ਪਿੱਛੇ ਬਾਰਾਂ ਬਾਈ ਬਾਰਾਂ ਦਾ ਕਮਰਾ, ਉਹਦੇ ਅੱਗੇ ਪੰਜ ਫੁੱਟ ਦਾ ਬਰਾਂਡਾ ਜੀ।
ਹੂੰ ਵੀ ਉਹਦੀਆਂ ਜਿਹੜੀਆਂ ਕੰਧਾਂ ਹੁੰਦੀਆਂ ਉਹ ਵੀ ਬਾਂਸ ਦੀਆਂ ਹੁੰਦੀਆਂ?
ਹਾਂਜੀ ਹਾਂਜੀ, ਡਬਲ ਬਾਂਸ, ਡਬਲ ਤਰਪਾਲ, ਥਰਮਾਕੋਲ ਭਰ ਕੇ ਬਣਾਵਾਂਗੇ ਵਿੱਚ।
ਠੀਕ ਹੈ, ਠੀਕ ਹੈ ਜੀ। ਬਾਈ ਜੀ ਆਪਾਂ ਜਿਹੜੇ ਬਾਂਸ ਦੀ ਗੱਲ ਕਰੀ ਸੀ ਨਾ, ਬਾਂਸ ਵੀ ਕਈ ਭਾਂਤ ਦਾ ਹੁੰਦਾ।
ਹਾਂਜੀ ਬਾਈ।
ਇਹ ਬਾਂਸ ਦੇ ਵਿੱਚ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਹੈ ਵੀ ਸਿਉਂਖ ਲੱਗ ਜਾਂਦੀ ਹੈ।
ਹਾਂਜੀ ਬਾਈ ਜੀ। ਹਾਂਜੀ, ਆਪਾਂ ਬਾਈ ਅਸਾਮ ਦਾ ਬਾਂਸ ਵਰਤਦੇ, ਪੱਕਾ ਬਾਂਸ ਹੁੰਦਾ ਜਿਹੜਾ ਸਿੱਧਾ।
ਆਪਾਂ ਕਿਹੜੇ ਬਾਂਸ ਦੀ ਵਰਤੋਂ ਕਰਦੇ ਹਾਂ? ਆਹ ਜਿਹੜਾ ਪਿਆ ਇਹ ਅਸਾਮ ਦਾ ਬਾਂਸ ਹੈ।
ਹਾਂਜੀ, ਅਸਾਮ ਦਾ ਬਾਂਸ ਇਹ ਪਿਆ ਆ, ਉਧਰ ਪਿਆ ਜੀ, ਇਹ ਸਾਰਾ ਲੱਗਣਾ ਜੀ, ਠੀਕ ਆ ਉਹਨਾਂ ਨੂੰ।
ਹੂੰ, ਆਹ ਦਿਖਾ ਵੀ।
ਇਹ ਪੱਕਾ ਬਾਂਸ ਹੋਊਗਾ, ਠੀਕ ਆ।
ਠੀਕ ਹੈ।
ਆਹ ਲੱਕੜ ਲਾਵਾਂਗੇ, ਜਿਹੜੀ ਲੱਕੜ ਹੀ ਵਧੀਆ ਲਾਵਾਂਗੇ ਜਿਹਨੂੰ ਸਿਉਂਕ ਨਹੀਂ ਲੱਗਦੀ ਗੀ।
ਇਹਦੀ ਸਿਉਂਕ ਦੀ ਗਾਰੰਟੀ ਰਹਿੰਦੀ ਆਪਣੀ?
ਹਾਂਜੀ ਬਈ, ਆਪਣੀ ਵੀਹ ਸਾਲ ਦੀ ਗਾਰੰਟੀ ਹੈ ਬਾਈ ਜੀ, ਖਰਾਬ ਹੋਣ ਦੀ ਸਿਉਂਕ ਵੀ ਨਹੀਂ ਲੱਗਦੀ।
ਵੀ ਸਿਉਂਕ ਵੀ ਨਹੀਂ ਲੱਗਦੀ, ਨਾ ਹੀ ਚੋਣਾ ਇਹਨੇ, ਨਾ ਹੀ ਇਹ ਹਵਾ 'ਚ ਉੱਡਣੀ ਹੈ।
ਹਾਂਜੀ, ਬਾਕੀ ਇੰਨਾ ਵੀ ਪੇਂਟ ਮੰਨ ਕੇ ਚਲੋ ਜਦੋਂ ਲੱਗ ਜਾਂਦੀ ਹੈ ਝੌਂਪੜੀ ਜਾਂ ਏਸੀ ਰੂਮ ਬਣ ਜਾਂਦਾ, ਕੋਈ ਛੇ ਮਹੀਨਿਆਂ ਬਾਅਦ ਗਾਹਕ ਨੇ ਪੇਂਟ ਕਰਾਉਣਾ ਹੁੰਦਾ ਗਾ, ਠੀਕ ਹੈ।
ਹੂੰ ਹੂੰ
ਜੇ ਪੇਂਟ ਨਹੀਂ ਕਰਾਉਂਦੇ ਕਿ ਟਾਈਮ ਪੈ ਜਾਊ ਵਾਹਵਾ, ਤੇ ਫਿਰ ਇਹ ਵਾਈਟ ਜਿਹਾ ਹੋ ਜਾਊਗਾ ਜੀ, ਭੈੜਾ ਲੱਗਣ ਲੱਗ ਪਊਗਾ ਦੇਖਣ ਨੂੰ।
ਹੂੰ ਫਿਰ ਤਾਂ ਰੰਗ ਉੱਡੂਗਾ ਹੀ ਇਹਦਾ, ਵੀ ਪੇਂਟ ਕਰਾਉਣਾ ਸੋਹਣਾ ਲੱਗਣ ਵਾਸਤੇ।
ਹਾਂਜੀ, ਇਹਦਾ ਰੰਗ ਉੱਡੂਗਾ, ਠੀਕ ਆ। ਜਿਵੇਂ ਸੁੱਕ ਕੇ ਪੀਲਾ ਹੋ ਜੇ ਨਾ, ਉਦੋਂ ਬਾਅਦ ਪੇਂਟ ਕਰਵਾਉਣਾ ਹੁੰਦਾ ਇਹਨੂੰ, ਵਾਰਨਿਸ਼ ਕਰਵਾਉਣਾ ਹੁੰਦਾ, ਉਹ ਆਪਦੀ ਮਰਜ਼ੀ ਹੈ ਜੀ।
ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਬਾਂਸ ਆਪਣਾ ਲੱਗਣਾ ਵਿੱਚ, ਠੀਕ ਹੈ ਜੀ।
ਤੇ ਬਾਂਸ ਤੁਸੀਂ ਦੱਸਤਾ ਵੀ ਆਪਣੇ। ਹੂੰ
ਆਹ ਥਰਮਾਕੋਲ ਪੈਣੀ ਹੈ ਜੀ, ਇਹ ਥਰਮਾਕੋਲ ਸਾਰੇ ਏਸੀ ਰੂਮ ਦੇ ਵਿੱਚ ਥਰਮਾਕੋਲ ਪਊਗੀ, ਉੱਪਰ ਵੀ, ਕੰਧਾਂ ਦੇ ਵਿੱਚ ਵੀ, ਸਾਈਡਾਂ ਤੇ ਵੀ, ਠੀਕ ਆ ਸਰ।
ਆਹਾ, ਨਹੀਂ ਥਰਮਾਕੋਲ ਪੈ ਕੇ ਇਹਦੇ ਥੱਲੇ ਵੀ ਫਿਰ ਇਹਨੂੰ ਕਵਰ ਕਾਹਦੇ ਨਾਲ ਕਰਦੇ ਆਪਾਂ?
ਹਾਂਜੀ, ਇਹ ਸੈਂਟਰ 'ਚ ਆ ਜਾਣੀ ਹੈ ਜੀ।
ਵਿਚਾਲੇ ਹੋ ਜੂਗੀ।
ਹਾਂਜੀ, ਇਹ ਵਿੱਚ ਦੋਵਾਂ ਪਾਸੇ ਤਰਪਾਲ, ਦੋਵਾਂ ਪਾਸੇ ਬਾਂਸ, ਸੈਂਟਰ 'ਚ ਥਰਮਾਕੋਲ ਲੱਗੂਗੀ।
ਤੇ ਤਰਪਾਲ ਆਪਾਂ ਕਿਹੜੀ ਵਰਤਦੇ ਆ?
ਤਰਪਾਲ ਤਰਪਾਲ ਆਪਣੀ ਆਪ ਹੀ ਚਿੱਟਾ ਕਾਲਾ ਤਰਪਾਲ, ਕੋਈ ਵੀ ਚਿੱਟਾ ਕਾਲਾ ਤਰਪਾਲ ਨਹੀਂ ਪਾਉਂਦਾ ਬਈ। ਆ ਵੇਖੋ, ਇੰਪੋਰਟਡ ਤਰਪਾਲ ਆਪਾਂ ਪਾਉਣੀ ਚਿੱਟਾ ਕਾਲਾ, ਠੀਕ ਆ। ਇੱਕ ਪਾਸੇ ਇੱਕ ਪਾਸੇ ਚਿੱਟਾ, ਇੱਕ ਪਾਸੇ ਕਾਲਾ।
ਚਿੱਟਾ ਕਾਲਾ।
ਹਾਂਜੀ, ਇਹ ਵਧੀਆ ਤਰਪਾਲ ਹੈ ਜੀ, ਇਹ ਖਰਾਬ ਨਹੀਂ ਹੁੰਦਾ ਗਾ।
ਠੀਕ ਹੈ। ਵੀ ਇਹ ਇਹ ਡਬਲ ਪਊਗੀ, ਡਬਲ ਇਹ ਪੈ ਜਾਣੀ ਹੈ।
ਡਬਲ ਇਹਦੇ ਤਰਪਾਲ ਦਾ ਦਿਸਣਾ ਹੀ ਨਹੀਂ ਜੀ, ਵਿੱਚ ਰਹਿ ਜਾਣਾ ਸੈਂਟਰ ਦੇ ਵਿੱਚ। ਆਹ ਦੇਖੋ ਤੁਸੀਂ ਜਿਵੇਂ ਆ ਬਣਿਆ ਪਿਆ ਗਾ, ਠੀਕ ਆ।
ਅੱਛਾ, ਇਹ ਇਹ ਉਵੇਂ ਕੰਪਲੀਟ ਬਣਿਆ ਹੋਇਆ ਹੈ।
ਹਾਂਜੀ, ਇਹ ਬਣਿਆ ਪਿਆ, ਇਹ ਆਪਣੇ ਏਸੀ ਰੂਮ ਨੂੰ ਲੱਗਣਾ ਗਾ। ਆਹ ਦੇਖੋ, ਇਹਦੇ 'ਚ ਇੱਧਰ ਵੀ ਵਾਂਸ ਲੱਗ ਗਿਆ ਤੇ ਇੱਧਰ ਵੀ ਵਾਂਸ ਲੱਗ ਗਿਆ, ਇਹਦੇ ਵਿੱਚ ਡਬਲ ਤਰਪਾਲ ਸੈਂਟਰ 'ਚ ਥਰਮਾਕੋਲ ਭਰੀ ਵੀ ਆ।
ਠੀਕ ਹੈ। ਹੂੰ ਅੱਛਾ, ਇਹਦੇ ਵਿਚਾਲੇ ਥਰਮਾਕੋਲ ਪਾਈ ਹੈ, ਆਹ ਬਾਂਸ ਲੱਗਿਆ ਹੋਇਆ, ਇੱਧਰ ਵੀ ਬਾਂਸ ਹੈ, ਤੇ ਆਹ ਆਪਾਂ ਉਵੇਂ ਵੀ ਥਰਮਾਕੋਲ ਪਾ ਕੇ ਉੱਤੇ ਲੱਕੜ ਲਾ ਕੇ ਹਨਾ, ਤੇ ਬਾਅਦ ਚ ਦੋਨੇ ਪਾਸੇ ਦੇ ਤਰਪਾਲ ਲਾ ਕੇ, ਤੇ ਇਹ ਇਹ ਉਵੇਂ ਲੱਗੂਗਾ ਕਿੱਥੇ ਇਹ, ਜਿਵੇਂ ਆ ਤੁਸੀਂ ਐਂ ਬਣਾਇਆ?
ਹਾਂਜੀ ਹਾਂਜੀ ਬਾਈ ਜੀ। ਹਾਂਜੀ, ਡਬਲ ਤਰਪਾਲ ਆ ਤੇ ਹਾਂਜੀ ਹਾਂਜੀ ਬਾਈ ਜੀ, ਲੱਕੜ ਦਾ ਫਰੇਮ ਬਣਾ ਕੇ ਇਹਦੇ ਵਿੱਚ। ਹਾਂਜੀ ਬਾਈ, ਇਹ ਆਪਣੇ ਉਹ ਕੰਨ ਬਣੇ ਜੀ ਏਸੀ ਰੂਮ ਦੇ, ਉਹਦੇ ਸਾਰੇ ਛੇ ਲੱਗਣੇ ਆ, ਛੇ ਬਣੇ ਪਏ ਆ।
ਠੀਕ ਹੈ, ਠੀਕ ਹੈ,
ਬਾਕੀ ਇਹ ਕੰਧਾਂ ਤਿਆਰ ਹੋਈ ਜਾਂਦੀਆਂ ਜੀ। ਇਹ ਕੰਧਾਂ ਲੱਗ ਕੇ ਤੇ ਇਹ ਮੰਨ ਕੇ ਚੱਲੋ ਬਾਰ ਆਰਡਰ ਸਾਡਾ ਬੁੱਧਵਾਰ ਕੰਪਲੀਟ ਕਰਨਾ ਜੀ, ਹੋ ਜਾਣਾ ਦੋ ਦਿਨ ਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੁਸੀਂ ਦੱਸਿਆ ਵੀ ਜੇ ਆਪਾਂ ਦਸ ਬਾਈ ਦਸ ਦੀ ਝੌਂਪੜੀ ਬਣਾਈਏ ਹਨਾ, ਉਹ ਆਪਣੀ ਬਣ ਜਾਂਦੀ ਹੈ ਪੰਤਾਲੀ ਕੁ ਹਜ਼ਾਰ ਦੀ।
ਹਾਂਜੀ ਹਾਂਜੀ, ਓਪਨ ਝੌਂਪੜੀ ਪੰਦਰਾਂ।
ਬਾਕੀ ਉਵੇਂ ਏਰੀਏ ਦੇ ਹਿਸਾਬ ਨਾਲ ਹੋਣਾ ਹਨਾ, ਵੀ ਖਰਚਾ ਵਾਧਾ ਘਟਦਾ ਰਹਿੰਦਾ,
ਹਾਂਜੀ ਹਾਂਜੀ, ਬਾਕੀ ਮੰਨ ਕੇ ਚੱਲੋ ਜੇ ਵੱਧ ਸਾਈਜ਼ ਕੱਟ ਵੱਡਾ ਕਰਾਉਣਾ ਤੇ ਵੱਡਾ ਵੀ ਬਣ ਜੂਗਾ, ਵੱਡਾ ਪਰ ਗਾਹਕ ਦੇ ਘਰੇ ਰਹਿ ਕੇ ਬਣੂਗਾ, ਕਿਉਂਕਿ ਇੰਨਾ ਵੱਡਾ ਜਾਂਦਾ ਨਹੀਂ ਸਾਧਨ ਦੇ ਉੱਪਰ ਜੀ।
ਵੱਡਾ ਹੀ ਬਣ ਜਾਂਦਾ। ਹੂੰ ਵੀ ਸਾਧਨ ਦੇ ਉੱਪਰ ਤਾਂ ਦਸ ਫੁੱਟ ਵਾਲੀ ਜਾਊ, ਪੰਦਰਾਂ ਵਾਲੀ ਵੀ ਆਪਾਂ ਪਹੁੰਚਾ ਦਿੰਦੇ ਆ।
ਪੰਦਰਾਂ ਪੰਦਰਾਂ ਤੱਕ, ਪੰਦਰਾਂ ਦੇ। ਹਾਂਜੀ, ਜੇ ਬਾਹਲੀ ਦੂਰ ਆ ਹਰਿਆਣੇ ਨਹੀਂ ਤਿਆਰ ਤਿਆਰ ਕਰਨੀ ਤਾਂ ਉਹਦਾ ਕਿਰਾਇਆ ਅਲੱਗ ਲੱਗਣਾ ਉਹਨਾਂ ਦਾ।
ਹੂੰ ਤੇ ਜਿਹੜੇ ਹੁਣ ਆਪਾਂ ਵੀ ਕਿੱਥੇ ਕਿੱਥੇ ਤੋਂ ਪਹਿਲਾਂ ਕੰਮ ਕੀਤਾ ਜਿੱਥੇ ਵੀ?
ਹਾਂਜੀ, ਆਪਾਂ ਤਾਂ ਬਈ ਬਹੁਤ ਥਾਵਾਂ ਤੇ ਕੰਮ ਕਰਦਾ, ਪਟਿਆਲੇ ਕਰ ਦਿੱਤਾ, ਠੀਕ ਆ, ਆਪਣਾ ਇੱਧਰ ਗੁਜਰਾਤ ਗਏ ਰਹੇ ਅਸੀਂ, ਜੰਮੂ ਅਸੀਂ ਕਰ ਆਏ ਹਾਂ, ਤੇ ਹੁਣ ਸਾਡਾ ਕੰਮ ਤਿੰਨਾਂ ਚਾਰਾਂ ਥਾਵਾਂ ਤੇ ਚੱਲੀ ਜਾਂਦਾ ਪੰਜਾਬ 'ਚ।
ਹੂੰ ਠੀਕ ਹੈ, ਤਿੰਨਾਂ ਚਾਰਾਂ ਥਾਵਾਂ ਚੱਲੀ ਜਾਂਦਾ।
ਹਾਂਜੀ, ਬਾਕੀ ਆਲ ਇੰਡੀਆ 'ਚ ਕੰਮ ਜਿੱਥੇ ਮਰਜ਼ੀ ਕਰਾ ਸਕਦੇ ਹੋ ਤੁਸੀਂ।
ਠੀਕ ਹੈ ਬਾਈ।
ਹਾਂਜੀ
ਆਪਾਂ ਝੌਂਪੜੀ ਜਿਵੇਂ ਆ ਗੋਲ ਦਿਖਾਈ ਹੈ ਨਾ ਤੁਸੀਂ, ਇੱਕ ਤੁਸੀਂ ਵੀ ਸ਼ੇਪ ਦਿਖਾਤੀ, ਤੇ ਇਸ ਤੋਂ ਇਲਾਵਾ ਵੀ ਵੀ ਆਪਾਂ ਹੋਰ ਵੀ ਕੋਈ ਬਾਂਸ ਦਾ ਜਿਹੜਾ ਕੰਮ ਆ ਉਹ ਤੇ ਵਰਕ ਕਰਦੇ ਆ ਹਨਾ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ, ਜਿਵੇਂ ਮੰਨ ਕੇ ਚੱਲੋ ਏਸੀ ਰੂਮ, ਗੋਲ ਝੌਂਪੜੀਆਂ, ਜੇ ਕਿਸੇ ਨੇ ਮੰਨ ਕੇ ਕੰਧਾਂ ਕਰਾਉਣੀਆਂ ਲੰਮੀਆਂ, ਠੀਕ ਆ, ਵਾੜ ਵੀ ਹੋ ਜਾਂਦੀ।
ਹੂੰ ਠੀਕ ਹੈ। ਕੰਧਾਂ ਬਾਂਸ ਦੀਆਂ ਹੀ?
ਹਾਂਜੀ, ਰੇਲਿੰਗ ਵਾਂਗੂ ਵਾੜ ਵੀ ਲੱਗ ਜਾਂਦੀ ਸਾਰੀ ਲੰਮੀ ਲਾਉਣੀ ਹੋਵੇ ਤਾਂ।
ਠੀਕ ਹੈ, ਠੀਕ ਹੈ।
ਹਾਂਜੀ, ਜਿਵੇਂ ਗੇਟ ਬਣ ਜਾਂਦੇ ਡਿਜ਼ਾਈਨਦਾਰ ਰੈਸਟੋਰੈਂਟ ਦੇ ਅੱਗੇ।
ਗੇਟ ਗੇਟ ਹੋ ਗਏ, ਝੌਂਪੜੀਆਂ ਹੋ ਗਈਆਂ, ਕੰਧਾਂ ਹੋ ਗਈਆਂ, ਮੇਜ਼, ਕੁਰਸੀਆਂ ਹਨਾ, ਵੀ ਬਾਂਸ ਦੇ ਨਾਲ ਜੁੜੀ ਵੀ ਲਗਭਗ ਆਪਾਂ ਟੋਟਲ ਚੀਜ਼ ਬਣਾਉਣੇ ਆ।
ਹਾਂਜੀ ਹਾਂਜੀ ਜਿਵੇਂ ਮੇਜ਼, ਕੁਰਸੀਆਂ, ਟੇਬਲ, ਹਾਂਜੀ, ਜੋ ਹਾਂਜੀ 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 ਬਾਈ ਜੀ,
ਤੇ ਬਾਂਸ ਬੂੰਸ ਸਾਰਾ ਕੁਛ, ਸਾਰਾ ਮਟੀਰੀਅਲ ਆਪਣਾ ਹੁੰਦਾ ਹੈ ਤੇ ਆਪਾਂ ਕੰਪਲੀਟ ਉਵੇਂ ਖਰਚਾ ਕਰ ਦਿੰਦੇ ਆ।
ਸਾਰਾ ਆਪਣਾ ਹੁੰਦਾ। ਹਾਂਜੀ ਹਾਂਜੀ, ਜਿਵੇਂ ਹੁਣ ਵੈਲਡਿੰਗ ਦਾ ਕੰਮ ਵੀ ਆਪਾਂ ਆਪ ਕਰਦੇ ਹਾਂ ਜੀ ਇਹਦੇ ਵਿੱਚ।
ਵੈਲਡਿੰਗ ਦਾ ਵੀ ਆਪ ਕਰ ਦਿੰਦੇ ਆ, ਲੋਹਾ ਵੀ ਆਪ ਲੈ ਕੇ ਆਉਣੇ ਹੈ।
ਹਾਂਜੀ, ਲੋਹਾ ਵੀ ਆਪ ਲਿਜਾਈਦਾ। ਹਾਂਜੀ, ਹੁਣ ਤੁਸੀਂ ਇਹ ਜਿਵੇਂ ਮੰਨ ਕੇ ਚੱਲੋ ਕੋਈ ਗਾਹਕ ਕਹਿੰਦਾ ਵੀ ਬਈ ਮੈਂ ਨੈੱਟ ਤੋਂ ਕੱਢ ਕੇ ਚੀਜ਼ ਤੁਹਾਨੂੰ ਦੇਣੀ ਆ, ਵੀ ਉਹ ਤੁਸੀਂ ਤਿਆਰ ਕਰ ਦਿਓ, ਆਪਾਂ ਉਹ ਵੀ ਤਿਆਰ ਕਰ ਦਾਂਗੇ ਜੀ।
ਠੀਕ ਹੈ। ਤੇ ਵੀ ਆਪਾਂ ਨੂੰ ਜੇ ਕੋਈ ਬੰਦਾ ਮੰਨ ਲਓ ਬਾਹਰ ਗਿਆ ਵਾ, ਆਪਣੇ ਬਾਹਰ ਦੇ ਬੰਦੇ ਬਹੁਤ ਸ਼ੌਂਕੀ ਹੁੰਦੇ ਆ, ਉਹ ਆਪਾਂ ਨੂੰ ਨੈੱਟ ਤੋਂ ਕੋਈ ਵੀ ਚੀਜ਼ ਕੱਢ ਕੇ ਦਿਖਾ ਦੇ ਵੀ ਭਾਈ ਮੈਂ ਇਹ ਜਿਹੀ ਚੀਜ਼ ਤਿਆਰ ਕਰਵਾਉਣੀ ਹੈ, ਉਹ ਆਪਾਂ ਬਣਾ ਦਾਂਗੇ।
ਹਾਂਜੀ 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 ਬਾਈ ਜੀ, ਹਾਂਜੀ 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 ਹਾਂਜੀ, ਬਣਾ ਦਾਂਗੇ। ਹਾਂਜੀ, ਤਿਆਰ ਕਰ ਦਾਂਗੇ। ਹਾਂਜੀ ਸਰ।
ਤੇ ਲਓ ਜੀ, ਇਹ ਸੀ ਬਾਈ ਦਾ ਬਹੁਤ ਸੋਹਣਾ ਕੰਮ ਹੈ, ਸਪੋਰਟ ਜ਼ਰੂਰ ਕਰਿਓ। ਮਿਹਨਤ ਕਰਦੇ ਆ, ਹੱਥੀਂ ਕੰਮ ਕਰਦੇ ਆ, ਇਹੋ ਜਿਹੇ ਬੰਦੇ ਨੂੰ ਆਪਾਂ ਨੂੰ ਸਪੋਰਟ ਜ਼ਰੂਰ ਕਰਨੀ ਚਾਹੀਦੀ ਹੈ। ਬਾਕੀ ਕੁਦਰਤ ਨਾਲ ਜੁੜੇ ਹੋਏ ਆ, ਮੇਨ ਗੱਲ ਹੈ ਵੀ ਆਹ ਵੇਖ ਲਓ ਤੁਸੀਂ, ਲੱਕੜ ਦਾ ਕੰਮ ਕਰਦੇ ਆ, ਬਾਂਸ ਦਾ ਸਾਰਾ ਕੰਮ ਕਰਦੇ ਆ ਹਨਾ। ਤੇ ਗਰਮੀ 'ਚ ਇਹ ਕਹਿੰਦੇ ਬਾਈ ਇਹ ਠੰਡੀ ਰਹਿੰਦੀ ਹੈ ਤੇ ਸਿਆਲ 'ਚ ਇਹ ਗਰਮ ਰਹਿੰਦੀ ਹੈ। ਤੇ ਬਾਈ ਨੂੰ ਸਪੋਰਟ ਜ਼ਰੂਰ ਕਰਿਓ। ਬਾਕੀ ਬਾਈ ਹੋਰਾਂ ਨੇ ਦੱਸਤਾ ਆਪਾਂ ਨੂੰ ਵੀ ਆਪਾਂ ਕੋਈ ਵੀ ਸਮਾਨ ਤਿਆਰ ਕਰ ਦਿੰਦੇ ਆ ਬਾਂਸ ਦੇ ਰਿਲੇਟਡ, ਆਪਾਂ ਨੂੰ ਤੁਸੀਂ ਇੱਕ ਵਾਰੀ ਉਹ ਚੀਜ਼ ਦਿਖਾ ਦਿਓ ਵੀ ਇਹ ਚੀਜ਼ ਅਸੀਂ ਤਿਆਰ ਕਰਵਾਉਣੀ ਹੈ, ਤੇ ਬਹੁਤ ਹੀ ਜਾਇਜ਼ ਰੇਟ ਹੈ ਇਹਨਾਂ ਦੇ। ਆ ਝੌਂਪੜੀ ਤੁਸੀਂ ਦੇਖੀ ਹੈ, ਪੰਤਾਲੀ ਹਜ਼ਾਰ ਰੁਪਏ ਤੋਂ ਇਹਦਾ ਰੇਟ ਸਟਾਰਟ ਹੈ। ਬਾਕੀ ਆਪਾਂ ਬਾਈ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ, ਜੇ ਕਿਸੇ ਵੀਰ ਨੇ ਕੋਈ ਵੀ ਚੀਜ਼ ਤਿਆਰ ਕਰਵਾਉਣੀ ਹੋਵੇ, ਝੌਂਪੜੀ ਤਿਆਰ ਕਰਵਾਉਣੀ ਹੋਵੇ, ਕੰਧਾਂ ਤਿਆਰ ਕਰਵਾਉਣੀਆਂ ਹੋਣ, ਮੇਜ਼ ਕੁਰਸੀਆਂ ਹਨਾ, ਤੇ ਉਹ ਬਾਈ ਜੀ ਹੋਰਾਂ ਨਾਲ ਸੰਪਰਕ ਕਰ ਸਕਦਾ।
ਹਾਂਜੀ ਬਾਈ
ਤੇ ਬਾਈ ਜੀ ਇੱਕ ਵਾਰੀ ਆਪਣਾ ਨੰਬਰ ਤੇ ਨਾਮ ਜ਼ਰੂਰ ਦੱਸ ਦਿਓ ਤੇ ਐਡਰੈਸ ਵੀ ਦੱਸ ਦਿਓ ਜੇ ਕਿਸੇ ਵੀਰ ਨੇ ਇੱਥੇ ਆਉਣਾ ਵੀ ਹੋਵੇ ਤਾਂ।
ਜੀ, ਠੀਕ ਹੈ। ਇਹ ਆਪਣੇ ਏਪੀ ਹੱਟ ਵਾਲੀ ਸ਼ਾਪ ਹੈ ਜੀ, ਏਪੀ ਹੱਟ ਦੇ ਨਾਂ ਤੇ ਆ।
ਏਪੀ ਹੱਟ, ਠੀਕ ਹੈ ਜੀ,
ਠੀਕ ਹੈ, ਮੁਕਤਸਰ ਸਾਹਿਬ ਰੋਡ ਸਾਦਿਕ ਤੇ ਆਪਾਂ ਖੜੇ ਹਾਂ, ਜ਼ਿਲ੍ਹਾ ਫਰੀਦਕੋਟ ਆ।
ਠੀਕ ਹੈ ਜੀ,
ਨੰਬਰ ਮੇਰਾ ਹੈਗਾ ਛਿਹੱਤਰ ਦੋ ਸੌ ਉਣਹੱਤਰ ਬਾਰਾਂ ਛੇ ਸੌ ਤਰੇਹਠ ਜੀ।
ਠੀਕ ਹੈ ਜੀ, ਬਾਰਾਂ ਛੇ ਸੌ ਤਰੇਹਠ।
ਹਾਂਜੀ।
ਤੇ ਲਓ ਜੀ, ਬਾਈ ਦਾ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇਤਾ, ਤੇ ਆਇਓ ਬਾਈ ਕੋਲੇ, ਸਪੋਰਟ ਜ਼ਰੂਰ ਕਰਿਓ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਇਹੋ ਜਿਹੀ ਹੋਰ ਵੀਡੀਓ ਦੇ ਵਿੱਚ, ਤੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।